ਚੁੱਕਿਆ ਹੈ। ਦੇਸ਼ ਦੀ ਆਜ਼ਾਦੀ ਤਾਂ ਬਚੇਗੀ ਜੇ ਵੋਟ ਚੋਰ ਭੱਜਣਗੇ।
ਹੁਣ ਸਮੇਂ ਦੀ ਸਰਕਾਰ ਨੇ ਇਹ ਸਾਨੂੰ ਗੁਲਾਮ ਬਣਾ ਕੇ ਰੱਖ ਦਿੱਤਾ ਹੈ। ਕੋਈ ਕੋਈ ਆਵਾਜ਼ ਉਠਾਉਂਦਾ ਤੇ ਉਹਨੂੰ ਜਿਵੇਂ ਅੰਗਰੇਜ਼ ਦੱਬੇ ਕੁਚਲਦੇ ਸੀ ਨਾ, ਉਵੇਂ ਅੱਜ ਦੀ ਸਰਕਾਰ ਸਾਨੂੰ ਅੰਗਰੇਜ਼ਾਂ ਦੇ ਕਾਲੇ ਅੰਗਰੇਜ਼ ਬਣ ਗਏ ਇਹ। ਇਹ ਅਸੀਂ ਹੁਣ ਇਹ ਜਿਹੜਾ ਅੰਦੋਲਨ ਅੱਜ ਪੰਦਰਾਂ ਅਗਸਤ ਤੋਂ ਇਹ ਸ਼ੁਰੂ ਕੀਤਾ ਵੀ ਇਹਨਾਂ ਨੂੰ ਕਾਲੇ ਅੰਗਰੇਜ਼ਾਂ ਤੋਂ ਵੀ ਸਾਡਾ ਖਹਿੜਾ ਛਡਾਇਆ ਜਾਵੇ।
ਦੀ ਲੜਾਈ ਦੇ ਵਿੱਚ ਹਿੱਸਾ ਨਹੀਂ ਲਿਆ। ਉਹ ਸਗੋਂ ਤੇ ਪਿੰਡਾਂ ਪਿੰਡਾਂ ਵਿੱਚ, ਸ਼ਹਿਰਾਂ ਵਿੱਚ ਜਾ ਕੇ ਅੰਗਰੇਜ਼ਾਂ ਦੀ ਫੌਜ ਵਿੱਚ ਭਰਤੀ ਹੋਣ ਵਾਸਤੇ ਗੱਲ ਕਰਦੇ ਸੀ, ਜਿਹੜੇ ਸਾਵਰਕਰ ਵਰਗੇ ਨੇ। ਮਾਫੀਆਂ ਵੀ ਮੰਗੀਆਂ ਨੇ ਉਹਨਾਂ ਨੇ, ਲਿਖਤੀ ਇਹ ਸਬੂਤ ਨੇ। ਉਹ ਅੱਜ ਸਾਡੇ ਭਾਈਚਾਰੇ ਨੂੰ ਖਰਾਬ ਕਰਨ ਦੇ ਉੱਤੇ ਤੁਲੇ ਹੋਏ ਨੇ। ਕਿਤੇ ਹਿੰਦੂ ਸਿੱਖ ਦੀ ਲੜਾਈ, ਕਿਤੇ ਹਿੰਦੂ ਮੁਸਲਿਮ ਦੀ ਲੜਾਈ, ਕਿਤੇ ਮੰਦਰ ਮਸਜਿਦ ਦੀ ਲੜਾਈ। ਸਾਰਿਆਂ ਨੂੰ ਇਹੀ ਆਜ਼ਾਦੀ ਦਾ ਅੱਜ ਦਾ ਜਿਹੜਾ ਹੈਗਾ ਇਹੀ ਹੋਣਾ ਚਾਹੀਦਾ ਵੀ ਆਪਾਂ ਨੇ ਇਹਨਾਂ ਕੰਜਰਾਂ ਬੰਦਿਆਂ ਦੇ ਪਿੱਛੇ ਨਹੀਂ ਲੱਗਣਾ। ਆਪਾਂ ਨੇ ਸਾਰਿਆਂ ਨੇ ਪੂਰਾ ਧਾਰਮਿਕ ਭਾਵਨਾਵਾਂ, ਹਰੇਕ ਧਰਮ ਦੀ ਇੱਜ਼ਤ ਕਰਦੇ ਹੋਏ ਸਾਰਿਆਂ ਨੇ ਇਕੱਠੇ ਹੋ ਕੇ ਆਪਾਂ ਨੇ ਰਹਿਣਾ, ਇਹਨਾਂ ਦੇ ਪਿੱਛੇ ਕਿਸੇ ਦੇ ਨਹੀਂ ਲੱਗਣਾ।
भारत माता की भारत माता की भारत माता की जय, भारत माता की जय,
भारत माता की भारत माता की भारत माता की भारत माता की।
ਬੜੀਆਂ ਖੁਸ਼ੀਆਂ ਮਨਾਈਆਂ ਜਾ ਰਹੀਆਂ ਨੇ। ਅੱਜ ਦੇ ਦਿਹਾੜੇ ਸਾਨੂੰ ਗੁਲਾਮੀ ਦੀਆਂ ਜੰਜੀਰਾਂ ਨੂੰ ਤੋੜ ਕੇ ਸਾਡੇ ਸ਼ਹੀਦਾਂ ਨੇ, ਸੁਤੰਤਰਤਾ ਸੈਨਾਨੀਆਂ ਨੇ ਅੱਜ ਦੇ ਦਿਨ ਸਾਨੂੰ ਆਜ਼ਾਦੀ ਦਵਾਈ ਸੀ। ਅੱਜ ਦੇ ਇਸ ਦਿਨ ਦੀ ਮੈਂ ਲੱਖ ਲੱਖ ਵਧਾਈ ਦਿੰਦਾ ਸਾਰੇ ਸਾਥੀਆਂ ਵੱਲੋਂ ਔਰ ਪੂਰੇ ਪੰਜਾਬ ਔਰ ਨਾਭੇ ਵਾਲਿਆਂ ਨੂੰ ਖਾਸ ਕਰਕੇ ਸਾਰਿਆਂ ਨੂੰ ਲੱਖ ਲੱਖ ਵਧਾਈ ਹੋਵੇ। ਨਾਲ ਹੀ ਇਹ ਵੀ ਮੈਂ ਕਹਾਂਗਾ ਕਿ ਸਾਨੂੰ ਜਿੱਥੇ ਅੱਜ ਬਹੁਤ ਖੁਸ਼ੀ ਹੈ, ਜਿਨ੍ਹਾਂ ਯੋਧੇ ਤੇ ਸੂਰਬੀਰਾਂ ਨੇ ਸਾਨੂੰ ਫਾਂਸੀ ਦੇ ਰੱਸਿਆਂ ਨੂੰ ਚੁੰਮ ਚੁੰਮ ਕੇ, ਜੇਲ੍ਹਾਂ ਕੱਟ ਕੇ, ਸ਼ਹੀਦ ਆਜਮ ਭਗਤ ਸਿੰਘ, ਰਾਜਗੁਰੂ ਸੁਖਦੇਵ, ਕਰਤਾਰ ਸਿੰਘ ਸਰਾਭਿਆਂ ਵਰਗੇ, ਹਿੰਦ ਸ਼ਹੀਦ ਊਧਮ ਸਿੰਘ ਵਰਗਿਆਂ ਨੇ ਸਾਨੂੰ ਆਜ਼ਾਦੀ ਦਿੱਤੀ ਹੈ, ਉਹਨਾਂ ਨੂੰ ਯਾਦ ਰੱਖਣਾ ਜ਼ਰੂਰੀ ਹੈ। ਉਹਨਾਂ ਜਵਾਨਾਂ ਨੂੰ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਲਈ ਕਤਰਾ ਕਤਰਾ ਆਪਣਾ ਖੂਨ ਵਹਾਇਆ, ਜੇਲ੍ਹਾਂ ਕੱਟੀਆਂ ਨੇ, ਉਹਨਾਂ ਨੂੰ ਯਾਦ ਕਰਨਾ ਚਾਹੀਦਾ। ਕਿਸੇ ਸ਼ਾਇਰ ਨੇ ਕਿਹਾ ਹੈ, ऐ मेरे वतन के लोगों, जरा आंख में भर लो पानी, जो शहीद हुए हैं उनकी जरा याद करो कुर्बानी। ਜਿਹੜੇ ਲੋਕ ਆਪਣੇ ਸ਼ਹੀਦਾਂ ਨੂੰ ਯਾਦ ਕਰਦੇ ਨੇ, ਉਹ ਦੇਸ਼ ਹਮੇਸ਼ਾ ਤਰੱਕੀ ਕਰਿਆ ਕਰਦਾ ਹੈ। ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾਂਦਾ ਹੈ। ਔਰ ਅੱਜ ਖੁਸ਼ੀਆਂ 'ਚ ਸਾਰਾ ਤੁਸੀਂ ਦੇਖੋ, ਸਾਰਾ ਨਾਭਾ ਉਮੜਿਆ ਪਿਆ। ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਖਨੌੜਾ ਸਾਹਿਬ, ਸਾਡੇ ਅਬਜ਼ਰਵਰ ਜੋਗਿੰਦਰ ਸਿੰਘ ਜੀ, ਉਹ ਵੀ ਆਏ ਨੇ, ਕਾਕੜਾ ਸਾਹਿਬ ਔਰ ਸਾਰੇ ਸਾਥੀ, ਪ੍ਰਗਟ ਸਿੰਘ ਜੀ, ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਪ੍ਰੈਸ ਵਾਲੇ ਤੁਸੀਂ ਆਏ ਹੋ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਅੱਜ ਦੇ ਇਸ ਦਿਨ ਦੀ ਲੱਖ ਲੱਖ ਵਧਾਈ ਹੋਵੇ।
ਰਾਹੁਲ ਗਾਂਧੀ ਲਗਾਤਾਰ
ਚੁੱਕਿਆ ਹੈ। ਦੇਸ਼ ਦੀ ਆਜ਼ਾਦੀ ਤਾਂ ਬਚੇਗੀ ਜੇ ਵੋਟ ਚੋਰ ਭੱਜਣਗੇ।
ਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅੱਜ ਤਾਂ ਸਿਰਫ ਮੁਬਾਰਕਾਂ ਹੀ ਦੇਣਾ ਚਾਹੁੰਦੇ ਹਾਂ, ਕਿਉਂਕਿ ਜ਼ਿੰਦਗੀ 'ਚ ਦੁੱਖ ਤਕਲੀਫਾਂ ਤਾਂ ਚੱਲਦੀ ਰਹਿੰਦੀਆਂ ਨੇ, ਪਰ ਅੱਜ ਸਾਡੇ ਦੇਸ਼ ਵਾਸਤੇ, ਸਾਡੇ ਵਾਸਤੇ ਬਹੁਤ ਖੁਸ਼ੀ ਦੀ ਗੱਲ ਆ। ਇੱਕ ਵਾਰੀ ਫੇਰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ।
ਆਜ਼ਾਦੀ ਦਿਵਸ ਤੇ ਅੱਜ ਅ, ਮੁਬਾਰਕਾਂ ਨੇ ਸਾਰੇ ਹਿੰਦੁਸਤਾਨ ਨੂੰ, ਪੰਜਾਬ ਵਾਸੀਆਂ ਨੂੰ, ਨਾਭਾ ਨਿਵਾਸੀਆਂ ਨੂੰ। ਅੱਜ ਸਰਦਾਰ ਸਾਧੂ ਸਿੰਘ ਧਰਮਸੋਤ ਜੀ ਦੀ ਕੋਠੀ ਤੇ ਆਜ਼ਾਦੀ ਦਿਵਸ ਤੇ ਝੰਡਾ ਲਹਿਰਾਇਆ ਜਾ ਰਿਹਾ ਤੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਨਾਭਾ ਨਿਵਾਸੀ ਇੱਥੇ ਇਕੱਠੇ ਹੋਏ ਨੇ ਮੁਬਾਰਕਾਂ ਦੇਣ ਲਈ। ਅਸੀਂ ਆਪਣੇ ਵੱਲੋਂ, ਬਲਾਕ ਕਾਂਗਰਸ ਵੱਲੋਂ ਅ, ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਆਪਣੇ ਨਾਭਾ ਨਿਵਾਸੀਆਂ ਨੂੰ ਤੇ ਸਾਰੇ ਪੰਜਾਬ ਨਿਵਾਸੀਆਂ ਨੂੰ, ਹਿੰਦੂ ਨਿਵਾਸੀ, ਹਿੰਦੁਸਤਾਨੀਆਂ ਨੂੰ।
ਆਪਣੇ ਵੱਲੋਂ, ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਵੱਲੋਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ। ਜਿਨ੍ਹਾਂ ਸ਼ਹੀਦਾਂ ਨੇ ਸਾਡੇ ਸਾਨੂੰ ਅੱਜ ਆਜ਼ਾਦੀ ਦਵਾਈ ਆ, ਉਹਨਾਂ ਸਾਰੇ ਸ਼ਹੀਦਾਂ ਦੇ ਚਰਨਾਂ ਦੇ ਵਿੱਚ ਨਤਮਸਤਕ ਹੁੰਨਾ, ਨਮਨ ਕਰਦਾ ਤੇ ਉਹਨਾਂ ਨੂੰ ਯਾਦ ਕਰਦਾ ਤੇ ਸਾਰਿਆਂ ਨੂੰ ਅੱਜ ਦੇ ਦਿਨ ਦੀ ਮੈਂ ਦੁਬਾਰੇ ਫਿਰ ਲੱਖ ਲੱਖ ਵਧਾਈ ਦਿੰਦਾ ਤੇ ਸਾਰੇ ਚੜ੍ਹਦੀ ਕਲਾ 'ਚ ਰਹਿਣ। ਇਸੇ ਤਰ੍ਹਾਂ ਜਿਹੜਾ ਆਜ਼ਾਦੀ ਸਾਨੂੰ ਮਿਲੀ ਆ, ਆਜ਼ਾਦੀ ਨੂੰ ਪਿਆਰ ਮੁਹੱਬਤ ਨਾਲ ਆਪਣੇ ਹਰ ਇੱਕ ਨੂੰ ਪਿਆਰ ਸਤਿਕਾਰ ਦੇਣਾ, ਤਰੱਕੀ ਵੱਲ ਸਾਡਾ ਦੇਸ਼ ਵਧੇ। ਅੱਜ ਇਹੀ ਮੇਰੀ ਦੁਆ ਅੱਜ ਦੇ। Thank you.
ਚਲੋ ਕਾਕੜਾ ਸਾਹਿਬ।
ਇਹ ਕੋਈ ਅੱਜ ਦੀ ਪਾਰਟੀ ਤਾਂ ਹੈ ਨਹੀਂ, ਇੱਕ ਸੌ ਅਠੱਤੀ ਸਾਲ ਪੁਰਾਣੀ ਪਾਰਟੀ। ਸਾਡੀ ਤਾਂ ਰੋਜ਼ ਹੀ ਤਿਆਰੀ ਆ। ਸਾਡੇ ਕੋਲ ਤਾਂ ਚਾਹੇ ਸਵੇਰੇ ਚੋਣ ਹੋ ਜੇ, ਅਸੀਂ ਰੋਜ਼ ਭੱਜੇ ਫਿਰਦੇ ਆ, ਤਾਂ ਤਾਂ ਸਾਡੇ ਪ੍ਰੋਗਰਾਮ ਹੁੰਦੇ ਨੇ। ਅੱਜ ਦੇ ਦਿਨ ਆਪਣਾ ਬਣਦਾ ਨਹੀਂ, ਕਿਉਂਕਿ ਸਿਆਸੀ ਗੱਲ ਕਰਨੀ, ਅੱਜ ਆਜ਼ਾਦੀ ਦਾ ਦਿਨ, ਅੱਜ ਆਪਾਂ ਆਜ਼ਾਦੀ ਦਾ ਦਿਨ ਬਣਾਉਣਾ।
ਆਜ਼ਾਦੀ ਦੀ ਗੱਲ
ਸਾਡਾ ਦੇਸ਼ ਆਜ਼ਾਦ ਹੋਇਆ ਸੀ, ਬੜਾ ਖੁਸ਼ੀਆਂ ਭਰਿਆ ਦਿਹਾੜਾ, ਬਹੁਤ ਵੱਡੀਆਂ ਕੁਰਬਾਨੀਆਂ ਦੇ ਕੇ ਦੇਸ਼ ਆਜ਼ਾਦ ਹੋਇਆ ਸੀ ਤੇ ਉਹਦੀ ਆਜ਼ਾਦੀ ਦਾ ਅਸੀਂ ਬੜਾ ਨਿੱਘ ਮਾਣ ਰਹੇ ਹਾਂ। ਪਰ ਹੁਣ ਸਮੇਂ ਦੀ ਸਰਕਾਰ ਨੇ ਇਹ ਸਾਨੂੰ ਗੁਲਾਮ ਬਣਾ ਕੇ ਰੱਖ ਦਿੱਤਾ ਹੈ। ਕੋਈ ਕੋਈ ਆਵਾਜ਼ ਉਠਾਉਂਦਾ ਤੇ ਉਹਨੂੰ ਜਿਵੇਂ ਅੰਗਰੇਜ਼ ਦੱਬੇ ਕੁਚਲਦੇ ਸੀ ਨਾ, ਉਵੇਂ ਅੱਜ ਦੀ ਸਰਕਾਰ ਸਾਨੂੰ ਅੰਗਰੇਜ਼ਾਂ ਦੇ ਕਾਲੇ ਅੰਗਰੇਜ਼ ਬਣ ਗਏ ਇਹ। ਇਹ ਅਸੀਂ ਹੁਣ ਇਹ ਜਿਹੜਾ ਅੰਦੋਲਨ ਅੱਜ ਪੰਦਰਾਂ ਅਗਸਤ ਤੋਂ ਇਹ ਸ਼ੁਰੂ ਕੀਤਾ ਵੀ ਇਹਨਾਂ ਨੂੰ ਕਾਲੇ ਅੰਗਰੇਜ਼ਾਂ ਤੋਂ ਵੀ ਸਾਡਾ ਖਹਿੜਾ ਛਡਾਇਆ ਜਾਵੇ। ਬਹੁਤ ਖੁਸ਼ੀ ਭਰਿਆ ਦਿਹਾੜਾ, ਸੰਗਤ ਵਿੱਚ ਬਹੁਤ ਉਤਸ਼ਾਹ ਆ ਤੇ ਤੁਸੀਂ ਦੇਖ ਹੀ ਲਿਆ ਤੇ।
ਧੰਨ ਧੰਨ ਹੋਈ ਪਈ ਹੈ।
ਅੱਜ ਬਹੁਤ ਵੱਡਾ ਉਪਰਾਲਾ ਕਰਿਆ ਕਾਂਗਰਸ ਪਾਰਟੀ ਨੇ ਔਰ ਮੰਤਰੀ ਜੀ ਦਾ ਜਿਹੜਾ ਇਹ ਕਰਿਆ, ਭਗਤ ਸਿੰਘ ਦੀ ਯਾਦ ਕਰਕੇ ਊਧਮ ਸਿੰਘ ਦੀ ਨੂੰ, ਸ਼ਹੀਦਾਂ ਨੂੰ ਯਾਦ ਕਰ ਰਹੇ ਨੇ। ਜਨਤਾ ਇਕਜੁੱਟ ਹੋ ਕੇ ਕਾਂਗਰਸ ਪਾਰਟੀ ਨੂੰ ਵੀ ਅੱਜ ਸੁਨੇਹਾ ਦਿੱਤਾ ਇਹਨਾਂ ਨੇ ਵੀ ਇਕਜੁੱਟ ਹੋ ਕੇ ਇਹਨੂੰ ਕਾਮਯਾਬ ਕਰਾਂਗੇ, ਜਿਹੜਾ ਅੱਗੇ ਪਿਛਲੇ ਕਾਲੇ ਝੰਡਿਆਂ ਤੋਂ, ਕਾਲੇ ਕਾਨੂੰਨਾਂ ਤੋਂ ਬਚਣ ਦੀ ਕੋਸ਼ਿਸ਼ ਕਰਕੇ ਅਗਲੀ ਪੰਦਰਾਂ ਤਰੀਕ ਨੂੰ ਰੱਬ ਕਰੇ ਵਧਾਈਆਂ ਦੇਣ।
ਆਪਣੇ ਮਜ਼ਹਬ ਦੀ, ਆਪਣੀ ਜਾਤੀ ਦੀ, ਆਪਣੇ ਕਬੀਲੇ ਦੀ ਖੁੱਲ੍ਹ ਕੇ ਗੱਲ ਕਰਦੇ ਨੇ। ਇਹ ਤਾਂ ਹੀ ਹੋਇਆ ਜੇ ਆਪਣਾ ਦੇਸ਼ ਆਉਣ ਵਾਸਤੇ ਆਏ ਨੇ। ਤੁਹਾਡਾ ਸਾਰਿਆਂ ਦਾ ਜਿੱਥੇ ਧੰਨਵਾਦ, ਉੱਥੇ ਮੈਂ ਸਰਦਾਰ ਸਾਹਿਬ ਸਿੰਘ ਜੀ ਨੂੰ ਇਸ ਗੱਲ ਦੀ ਵਧਾਈ ਦਿੰਦਾ ਤੇ ਮੈਨੂੰ ਆਸ ਆ ਕਿ ਆਪਾਂ ਇਸੇ ਤਰ੍ਹਾਂ ਇਸੇ ਤਰ੍ਹਾਂ ਆਪਾਂ ਸਾਰੇ ਰਲ ਮਿਲ ਕੇ।